ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਕੰਗ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਆਪਣੇ ਘਰ ਦੇ ਵਿੱਚ ਹੀ ਪਾਠ ਕਰ ਰਹੀ ਇੱਕ ਅੰਮ੍ਰਿਤਧਾਰੀ ਔਰਤ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕਾ ਦੀ ਪਹਿਚਾਣ ਗੁਰਪ੍ਰੀਤ ਕੌਰ ਦੇ ਵਜੋਂ ਹੋਈ ਹੈ। ਉੱਥੇ ਹੀ ਇਸ ਸੰਬੰਧੀ ਮੀਡੀਆ ਨਾਲ ਪੂਰੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਮ੍ਰਿਤਕਾ ਦੇ ਦਿਓਰ ਸੰਤੋਖਬੀਰ ਨੇ ਦੱਸਿਆ ਕਿ ਉਸ ਦੀ ਭਾਬੀ ਗੁਰਪ੍ਰੀਤ ਕੌਰ ਘਰ ਦੇ ਵਿੱਚ ਬੈਠੇ ਪਾਠ ਕਰ ਰਹੇ ਸੀ ਕਿ ਇਸ ਦੌਰਾਨ ਕੁਝ ਅਣਪਛਾਤੀ ਵਿਅਕਤੀ ਆਉਂਦੇ ਨੇ ਤੇ ਉਹਨਾਂ ਦਾ ਗਲਾ ਵੱਢ ਕੇ ਕਤਲ ਕਰਕੇ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਹਨਾਂ ਦੱਸਿਆ ਕਿ ਤੁਰੰਤ ਉਹਨਾਂ ਵੱਲੋਂ ਨਜ਼ਦੀਕੀ ਲੋਕਾਂ ਦੀ ਮਦਦ ਦੇ ਨਾਲ ਗੁਰਪ੍ਰੀਤ ਕੌਰ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਉੱਥੇ ਹੀ ਮੌਕੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪਿੰਡ ਕੰਗ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ, ਜਿਸ ਸੰਬੰਧੀ ਪੁਲਿਸ ਪਾਰਟੀ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਜਾਂਚ ਤੋਂ ਬਾਅਦ ਪਤਾ ਚੱਲਿਆ ਹੈ ਕਿ ਕਤਲ ਕਰਨ ਦੀ ਵਜ੍ਹਾ ਪੈਸਿਆਂ ਦਾ ਲੈਣ ਦੇਣ ਹੋ ਸਕਦਾ ਹੈ। ਅੱਗੋਂ ਸੁਣੋ ਇਸ ਮਾਮਲੇ ਦੇ ਵਿੱਚ ਪਰਿਵਾਰ ਵਾਲਿਆਂ ਤੇ ਜਾਂਚ ਅਧਿਕਾਰੀ ਨੇ ਹੋਰ ਕੀ ਕੁਝ ਦੱਸਿਆ।
ਵਾਲੇ
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ, ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ।
ਹੂੰ।
ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਬੱਚ- ਅਹ ਜ- ਜਿਹਨਾਂ ਦੀ ਡੈਥ ਹੋਈ ਆ?
ਉਨ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਅਹ ਕੀ ਨਾਮ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਹਾਂਜੀ, ਉਹਨਾਂ ਦੇ ਹਸਬੈਂਡ ਦਾ ਨਾਂ ਗੁਰਦਿਆਲ ਸਿੰਘ ਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ? ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹਜੇ ਤੱਕ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਅੱਛਾ
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਅੱਛਾ,
ਹਾਂਜੀ,
ਤੁਸੀਂ ਗਈ ਵੇਖਿਆ ਕਦੋਂ, ਕਿਵੇਂ ਪਤਾ ਲੱ
ਕਿੰਨੀ ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ?
ਅੱਜ ਅਸੀਂ ਮੈਂ, ਆਪਾਂ, ਅ, ਸ- ਗੁਰੂ ਗੁਰੂ ਨਾਨਕ ਹਸਪਤਾਲ ਆਏ ਹਾਂ ਅਤੇ ਕਾਂਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ, ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਹਾਂ।
ਹਾਂਜੀ। ਹੂੰ। ਅੱਛਾ। ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਇਹ ਕੀ ਕਾਰਵਾਈ ਕਰ ਰਹੇ ਹੋ?
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ 'ਚ ਆਇਆ ਪੈਸਿਆਂ ਪੂਸਿਆਂ ਦਾ ਲੈਣ ਦੇਣ ਸੀ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ
ਜਾਂਚ ਚੱਲ ਰਹੀ ਹੈ।
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡੇ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਅਸੀਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।
ਅੱਜ ਅਸੀਂ ਮੈਂ, ਅ, ਆਪਾਂ, ਅ, ਸ- ਗੁਰੂ ਗੁਰੂ ਨਾਨਕ ਹਸਪਤਾਲ ਆਏ ਹਾਂ ਅਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹਾਂਜੀ। ਹੂੰ। ਅੱਛਾ।
ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਹਾਂ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਤੇ ਕੀ ਕਾਰਵਾਈ ਕਰ ਰਹੇ ਹੋ?
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ ਚ ਆਇਆ, ਪੈਸਿਆਂ ਪੂਸਿਆਂ ਦਾ ਲੈਣ ਦੇਣੇ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।